ਪ੍ਰੀਵੇਲਿੰਗ ਵੈਦਰ ਕੰਡੀਸ਼ਨਸ ਦੇਖੀਏ, ਅੱਜ ਦਾ ਜਿਹੜਾ ਡੇ ਟਾਈਮ ਟੈਂਪਰੇਚਰ 42 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਦੋਂ ਕਿ ਅੱਜ ਦਾ ਨਾਰਮਲ ਡੇ ਟਾਈਮ ਟੈਂਪਰੇਚਰ 38.4 ਡਿਗਰੀ ਸੈਂਟੀਗ੍ਰੇਡ ਸੀ। ਸੋ ਲਗਭਗ 3.6 ਡਿਗਰੀ ਸੈਂਟੀਗ੍ਰੇਡ ਜਿਹੜਾ ਨਾਰਮਲ ਤੋਂ ਉੱਪਰ ਡੇ ਟਾਈਮ ਟੈਂਪਰੇਚਰ ਰਿਕਾਰਡ ਕੀਤਾ ਗਿਆ। ਤੇ ਹੁਣ ਆਉਣ ਵਾਲੇ ਦਿਨਾਂ ਵਿੱਚ ਹਲੇ ਅਸੀਂ WD system ਦੀ ਕੋਈ ਡਿਵੈਲਪਮੈਂਟ ਨਹੀਂ ਦੇਖ ਰਹੇ। ਸੋ ਆਉਣ ਵਾਲੇ ਦਿਨਾਂ ਵਿੱਚ ਹਲੇ ਵੈਦਰ ਕੰਡੀਸ਼ਨ ਨੇ ਜਿਹੜੀਆਂ ਉਹ ਹੌਟ ਐਂਡ ਡਰਾਈ ਰਹਿਣ ਦੀ ਹੀ ਪ੍ਰੈਡਿਕਸ਼ਨ ਹੈ। ਸੋ ਸਾਰਿਆਂ ਨੂੰ ਇਹੀ ਸਲਾਹ ਦੇ ਸਕਦੇ ਹਾਂ ਕਿ ਗਰਮੀ ਤੋਂ ਆਪਦਾ ਬਚਾਅ ਰੱਖੋ। ਡਾਇਰੈਕਟ ਜਿਹੜੀ ਇੰਟੈਂਸ ਹੀਟ ਹੈਗੀ ਆ, ਉਹਦੇ 'ਚ ਡਾਇਰੈਕਟ ਐਕਸਪੋਜ਼ਰ ਅਵੋਇਡ ਕਰੋ, ਜਿੰਨਾ ਪੋਸੀਬਲ ਹੋ ਸਕੇ ਧੁੱਪ ਵਿੱਚ ਨਾ ਜਾਓ ਔਰ ਆਪਣੀ ਡਾਈਟ ਦਾ ਧਿਆਨ ਰੱਖੋ, ਹੈਲਦੀ ਡਾਈਟ ਲਓ ਔਰ ਲਿਕੁਇਡਸ ਵੱਧ ਤੋਂ ਵੱਧ ਲਓ, ਆਪਣੇ ਆਪ ਨੂੰ ਹਾਈਡਰੇਟਿਡ ਰੱਖੋ ਤਾਂ ਕਿ ਗਰਮੀ ਤੋਂ ਸਿਹਤ ਦਾ ਕੋਈ ਨੁਕਸਾਨ ਨਾ ਹੋ ਸਕੇ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ, ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੂਆ, ਤੁਸੀਂ ਦੇਖ ਰਹੇ ਹੋ Ludhiana Live ਦਾ ਮੌਸਮ ਖਬਰਨਾਮਾ। ਸੋ ਦੋਸਤੋ, ਇਸ ਵੇਲੇ ਹੈਗੇ ਅਸੀਂ Ludhiana ਸ਼ਹਿਰ ਦੇ PUA ਦੇ ਕਲਾਈਮੇਟ ਚੇਂਜ ਡਿਪਾਰਟਮੈਂਟ ਤੋਂ। ਸਾਡੇ ਨਾਲ ਗੱਲ ਕਰਨ ਲਈ ਮੌਜੂਦ ਨੇ ਮੈਮ ਪਵਨੀਤ ਕੌਰ ਕਿੰਗਰਾ ਤੇ ਜਾਣਦੇ ਹਾਂ ਕਿਸ ਪ੍ਰਕਾਰ ਦੇ ਨਾਲ ਇਸ ਹਫਤੇ ਦਾ ਵੈਦਰ ਰਹੇਗਾ, ਕਿਉਂਕਿ ਅਗਰ ਪਿਛਲੇ ਦਿਨਾਂ ਦੀ ਗੱਲ ਕਰੀਏ ਤੇ ਪਿਛਲੇ ਦਿਨਾਂ 'ਚ ਤੁਹਾਨੂੰ ਤੇਜ਼ ਹਵਾਵਾਂ ਵੀ ਦੇਖਣ ਨੂੰ ਮਿਲੀਆਂ, ਕੁਝ ਬੂੰਦਾਬਾਂਦੀ ਵੀ ਦੇਖਣ ਨੂੰ ਮਿਲੀ, ਲੇਕਿਨ ਇੱਕਦਮ ਅਗਰ ਮੌਸਮ ਦੇ ਬਦਲਾਵ ਕਰੀਏ ਤੇ ਤਾਪਮਾਨ ਇਸ ਸਮੇਂ 40 ਡਿਗਰੀ ਤੋਂ ਉੱਪਰ ਜਾ ਚੁੱਕਿਆ ਹੈਗਾ। ਤੁਸੀਂ ਸਮਝ ਸਕਦੇ ਹੋ, ਅਗਰ ਮਈ ਦੇ ਅਜੇ 15 ਦਿਨ ਹੀ ਬੀਤੇ ਨੇ ਔਰ ਤਾਪਮਾਨ ਅਗਰ 40 ਕ੍ਰੋਸ ਕਰ ਗਿਆ ਤਾਂ ਤੁਸੀਂ ਸੰਭਾਵਨਾ ਕਰ ਸਕਦੇ ਹੋ ਕਿ ਅਗਰ ਥੋੜ੍ਹਾ ਜਿਹਾ 7 ਡਿਗਰੀ ਹੋਰ ਵੱਧ ਗਿਆ ਤੇ 50 ਡਿਗਰੀ ਹੋਣਾ ਕੋਈ ਦੂਰ ਨਹੀਂ ਹੈਗਾ। ਸੋ ਜਾਣਦੇ ਹੈਗੇ ਮੈਮ ਨਾਲ ਕਿ ਆਉਣ ਵਾਲੇ ਦਿਨਾਂ 'ਚ ਕਿੱਦਾਂ ਦੇ ਨੇ, ਕਿ ਇਸ ਸਮੇਂ ਇਸ ਗਰਮੀ ਤੋਂ ਰਾਹਤ ਮਿਲ ਸਕਦੀ Ludhiana ਵਾਸੀਆਂ ਨੂੰ। ਸੋ ਫਿਰ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ma'am, welcome to Ludhiana Live.
ਸਤਿ ਸ਼੍ਰੀ ਅਕਾਲ ਜੀ, thank you.
So ma'am, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਜਿਹੜੇ ਅੱਜ ਕੱਲ੍ਹ ਦਿਨ ਚੱਲ ਰਹੇ ਨੇ, ਕਿ ਤਾਪਮਾਨ 40 ਤੋਂ ਵਾਕਈ ਕ੍ਰੋਸ ਕਰ ਚੁੱਕਿਆ ਹੋਇਆ?
ਬਿਲਕੁਲ ਜੀ, ਜੇ ਅਸੀਂ ਜਿਹੜੀਆਂ ਪ੍ਰੀਵੇਲਿੰਗ ਵੈਦਰ ਕੰਡੀਸ਼ਨਸ ਦੇਖੀਏ, ਅੱਜ ਦਾ ਜਿਹੜਾ ਡੇ ਟਾਈਮ ਟੈਂਪਰੇਚਰ 42 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਦੋਂ ਕਿ ਅੱਜ ਦਾ ਨਾਰਮਲ ਡੇ ਟਾਈਮ ਟੈਂਪਰੇਚਰ 38.4 ਡਿਗਰੀ ਸੈਂਟੀਗ੍ਰੇਡ ਸੀ। ਸੋ ਲਗਭਗ 3.6 ਡਿਗਰੀ ਸੈਂਟੀਗ੍ਰੇਡ ਜਿਹੜਾ ਨਾਰਮਲ ਤੋਂ ਉੱਪਰ ਡੇ ਟਾਈਮ ਟੈਂਪਰੇਚਰ ਰਿਕਾਰਡ ਕੀਤਾ ਗਿਆ। ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ 26.4 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਦੋਂ ਕਿ ਅੱਜ ਦਾ ਨਾਰਮਲ ਮਿਨੀਮਮ ਟੈਂਪਰੇਚਰ 22.7 ਡਿਗਰੀ ਸੈਂਟੀਗ੍ਰੇਡ ਹੈ। ਸੋ ਇਹ ਵੀ ਲਗਭਗ 3.7 ਡਿਗਰੀ ਸੈਂਟੀਗ੍ਰੇਡ ਜਿਹੜਾ ਨਾਰਮਲ ਤੋਂ ਉੱਪਰ ਰਿਕਾਰਡ ਕੀਤਾ ਗਿਆ। ਸੋ ਅਸੀਂ ਦੇਖ ਸਕਦੇ ਹਾਂ ਕਿ ਦੋਨੋਂ ਹੀ ਡੇ ਔਰ ਨਾਈਟ ਟਾਈਮ ਟੈਂਪਰੇਚਰ ਜਿਹੜੇ ਨਾਰਮਲ ਤੋਂ ਉੱਪਰ ਚੱਲ ਰਹੇ ਹੈਗੇ ਨੇ। ਸੋ ਇਹਦੇ ਕਰਕੇ ਇੱਕ ਤਰ੍ਹਾਂ ਨਾਲ ਹੀਟ ਵੇਵ ਕੰਡੀਸ਼ਨਸ ਜਿਹੜੀਆਂ ਰੀਜਨ ਦੇ ਵਿੱਚ ਬਣੀਆਂ ਹੋਈਆਂ ਨੇ।
ਸੋ ਮੈਮ, ਅਗਰ ਗੱਲ ਕਰੀਏ ਲਗਾਤਾਰ ਪਿਛਲੇ 4 ਮਹੀਨਿਆਂ ਦੀ, ਤਾਂ ਪਿਛਲੇ 4 ਮਹੀਨੇ 'ਚ ਸਾਡਾ ਜਿਹੜਾ ਕਹਿ ਲਓ ਕਿ ਬਚਾਵ ਕਹਿ ਸਕਦਾ ਮੈਂ, ਸ਼ਬਦ ਦਾ ਇਸਤੇਮਾਲ ਕਰਾਂਗਾ ਕਿ ਬਚਾਵ ਜਿਹੜਾ ਸਾਡਾ DW system ਨੇ ਬਹੁਤ ਕੀਤਾ ਸੀਗਾ, ਕਿਉਂਕਿ ਜਦੋਂ ਜਦੋਂ ਗਰਮੀ ਵੱਧਦੀ ਸੀ, ਉਦੋਂ ਹੀ ਉਦੋਂ DW system ਵਿਗੜਦਾ ਸੀ, ਤਾਂ ਵੈਦਰ ਇੱਕ ਵਾਰੀ ਫਿਰ ਡਾਊਨ ਹੋ ਜਾਂਦਾ ਸੀ, ਤੇਜ਼ ਹਵਾਵਾਂ ਦੇਖਣ ਨੂੰ ਮਿਲਦੀਆਂ ਸੀ, ਕਈ ਥਾਵਾਂ 'ਤੇ ਬੂੰਦਾਬਾਂਦੀ ਦੇਖਣ ਨੂੰ ਮਿਲਦੀ। ਕੀ ਆਉਣ ਵਾਲੇ ਦਿਨਾਂ 'ਚ ਕੁਝ ਇੱਦਾਂ ਦਾ ਸਿਸਟਮ ਬਣ ਰਿਹਾ ਕਿ ਸਾਨੂੰ ਇੱਕ ਵਾਰੀ ਫਿਰ DW system ਦੀ ਹੈਲਪ ਦੇ ਨਾਲ ਤਾਪਮਾਨ ਜਿਹੜਾ ਇਸ ਟਾਈਮ ਤੁਸੀਂ ਦੱਸ ਰਹੇ ਹੋ ਕਿ 40 ਤੋਂ ਪਾਰ ਜਾ ਚੁੱਕਾ, ਇੱਕ ਵਾਰੀ ਫਿਰ ਨਾਰਮਲ ਹੋਣ ਦੀ ਸੰਭਾਵਨਾ ਵਾ?
ਜੀ, ਇਸ ਵਾਰੀ ਅਸੀਂ ਪਿਛਲੇ ਦਿਨਾਂ ਵਿੱਚ ਦੇਖਿਆ, ਮਾਰਚ ਵਿੱਚ ਵੀ, ਅਪ੍ਰੈਲ ਵਿੱਚ ਵੀ, ਕਿ ਜਿਹੜਾ western disturbance weather system, WD system ਦੀ ਫਰੀਕੁਐਂਸੀ ਬੜੀ ਰਹੀ ਹੈ, ਕਾਫੀ ਡਿਵੈਲਪ ਹੋਇਆ। ਸੋ ਉਹਦੇ ਨਾਲ ਜਿਹੜੀਆਂ ਵੈਦਰ ਕੰਡੀਸ਼ਨਸ ਵੀ ਕਾਫੀ ਹੱਦ ਤੱਕ ਮੋਡਰੇਟ ਰਹੀਆਂ, ਕਿਉਂਕਿ ਕੁਝ ਦਿਨ ਲੱਗਦਾ ਸੀ ਕਿ ਬਹੁਤ ਗਰਮੀ ਹੋ ਗਈ, ਫਿਰ ਮੋਡਰੇਟ ਹੋ ਜਾਂਦੀਆਂ ਸੀਗੀਆਂ WD system ਦੀ ਡਿਵੈਲਪਮੈਂਟ ਕਰਕੇ। ਬਟ ਹੁਣ ਆਉਣ ਵਾਲੇ ਦਿਨਾਂ ਵਿੱਚ ਹਲੇ ਅਸੀਂ WD system ਦੀ ਕੋਈ ਡਿਵੈਲਪਮੈਂਟ ਨਹੀਂ ਦੇਖ ਰਹੇ। ਸੋ ਆਉਣ ਵਾਲੇ ਦਿਨਾਂ ਵਿੱਚ ਹਲੇ ਵੈਦਰ ਕੰਡੀਸ਼ਨਸ ਨੇ ਜਿਹੜੀਆਂ ਉਹ ਹੌਟ ਐਂਡ ਡਰਾਈ ਰਹਿਣ ਦੀ ਹੀ ਪ੍ਰੈਡਿਕਸ਼ਨ ਹੈ।
ਸੋ ਮੈਮ, ਅਗਰ ਆਉਣ ਵਾਲੇ ਦਿਨ ਦੀ ਅਗਰ ਗੱਲ ਕਰੀਏ, ਯਾਨੀ ਕਿ ਤੁਸੀਂ ਕਹਿ ਸਕਦੇ ਹੋ ਕਿ ਇਹ ਜਿਹੜਾ ਪੂਰਾ ਹਫਤਾ ਹੈ, ਬਿਲਕੁਲ ਇਸ ਤਰ੍ਹਾਂ ਹੀ ਐਜ਼ it is ਹੀ ਰਹੇਗਾ ਗਰਮੀ ਦੇ ਨਾਲ?
ਬਿਲਕੁਲ ਜੀ, ਆਉਣ ਵਾਲੇ ਦਿਨਾਂ ਦੇ ਵਿੱਚ ਹਲੇ hot and dry weather conditions ਹੀ ਪ੍ਰੀਵੇਲ ਕਰਨ ਦੀ ਪ੍ਰੈਡਿਕਸ਼ਨ ਹੈ। ਸੋ ਹਲੇ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਹੀ ਬਣੇ ਰਹਿਣ ਦਾ ਅਨੁਮਾਨ ਹੈ।
ਤੇ ਦੂਰ ਦੂਰ ਤੱਕ ਅਜੇ ਬਾਰਿਸ਼ ਜਾਂ ਬੂੰਦਾਬਾਂਦੀ ਜਾਂ ਤੇਜ਼ ਹਵਾ ਦੀ ਸੰਭਾਵਨਾ ਨਹੀਂ ਹਲੇ ਹੈਗੀ?
ਜੀ, ਆਉਣ ਵਾਲੇ ਹਲੇ 3-4 ਦਿਨ ਤਾਂ ਐਟਲੀਸਟ ਨਹੀਂ ਹੈਗੀ। ਸੋ hot and dry conditions prevail ਕਰਨ ਦੀ ਹੀ ਪ੍ਰੈਡਿਕਸ਼ਨ ਹੈ। ਸੋ ਸਾਰਿਆਂ ਨੂੰ ਇਹੀ ਸਲਾਹ ਦੇ ਸਕਦੇ ਹਾਂ ਕਿ ਗਰਮੀ ਤੋਂ ਆਪਣਾ ਬਚਾਅ ਰੱਖੋ। ਡਾਇਰੈਕਟ ਜਿਹੜੀ ਇੰਟੈਂਸ ਹੀਟ ਹੈਗੀ ਆ, ਉਹਦੇ 'ਚ ਡਾਇਰੈਕਟ ਐਕਸਪੋਜ਼ਰ ਅਵੋਇਡ ਕਰੋ, ਜਿੰਨਾ ਪੋਸੀਬਲ ਹੋ ਸਕੇ ਧੁੱਪ ਵਿੱਚ ਨਾ ਜਾਓ ਔਰ ਆਪਣੀ ਡਾਈਟ ਦਾ ਧਿਆਨ ਰੱਖੋ, ਹੈਲਦੀ ਡਾਈਟ ਲਓ ਔਰ ਲਿਕੁਇਡਸ ਵੱਧ ਤੋਂ ਵੱਧ ਲਓ, ਆਪਣੇ ਆਪ ਨੂੰ ਹਾਈਡਰੇਟਿਡ ਰੱਖੋ ਤਾਂ ਕਿ ਗਰਮੀ ਤੋਂ ਸਿਹਤ ਦਾ ਕੋਈ ਨੁਕਸਾਨ ਨਾ ਹੋ ਸਕੇ।
ਸੋ ਇਹ ਫਸਲ ਅਗਰ ਗੱਲ ਕਰੀਏ, ਫਸਲਾਂ ਲਈ, ਕਿਸਾਨਾਂ ਵੀਰਾਂ ਲਈ ਕਿੱਦਾਂ ਦਾ ਵੈਦਰ ਇਸ ਸਮੇਂ ਚੱਲ ਰਿਹਾ ਹੈਗਾ?
ਜੀ, ਫਸਲਾਂ ਦੀ ਗੱਲ ਕਰੀਏ ਤਾਂ ਰੱਬੀ ਕ੍ਰੌਪਸ ਦੀ ਜਿਹੜੀ ਹਾਰਵੈਸਟਿੰਗ ਆਲਮੋਸਟ ਕੰਪਲੀਟ ਹੋ ਚੁੱਕੀ ਹੈ, ਕਣਕ ਦੀ ਕ੍ਰੌਪ ਦੀ ਹਾਰਵੈਸਟਿੰਗ ਹੋ ਚੁੱਕੀ ਆ। ਸੋ ਹੁਣ ਜਿਹੜੀਆਂ ਖਰੀਫ ਕ੍ਰੌਪਸ ਦੀ ਸੋਇੰਗ ਸਟਾਰਟ ਹੋਣੀ ਆ। ਸੋ ਫਾਰਮਰਸ ਨੂੰ ਇਹੀ ਦੱਸ ਸਕਦੇ ਹਾਂ ਕਿ ਫਿਲਹਾਲ ਜਿਹੜੀਆਂ ਹੌਟ ਐਂਡ ਡਰਾਈ ਕੰਡੀਸ਼ਨਸ ਹੀ ਬਣੇ ਰਹਿਣ ਦੀ ਪ੍ਰੈਡਿਕਸ਼ਨ ਹੈ, ਹਲੇ ਬਾਰਿਸ਼ ਦੀ ਕੋਈ ਪ੍ਰੈਡਿਕਸ਼ਨ ਨਹੀਂ ਹੈਗੀ। ਸੋ ਇਹਨਾਂ ਜਿਹੜੀਆਂ ਕੰਡੀਸ਼ਨ ਨੂੰ ਧਿਆਨ ਵਿੱਚ ਰੱਖ ਕੇ ਹੀ ਉਹਨਾਂ ਨੂੰ ਜਿਹੜੇ ਅਗਲੇ ਉਹਨਾਂ ਦੇ ਫਾਰਮ ਆਪਰੇਸ਼ਨਸ ਨੇ ਉਹ ਪਲਾਨ ਕਰਨੇ ਚਾਹੀਦੇ ਨੇ।
ਸੋ ਜਿਸ ਤਰ੍ਹਾਂ ਤੁਸੀਂ ਬਾਰ-ਬਾਰ ਕਹਿ ਰਹੇ ਹੋ ਕਿ hot and dry, hot and dry ਹੈਗਾ, ਕੰਡੀਸ਼ਨਸ ਹੈਗੀਆਂ ਨੇ, ਸੋ 42 ਤਾਂ ਸਾਡਾ ਪਹਿਲਾਂ ਹੀ ਪਹੁੰਚਿਆ ਹੈ, ਕਿ ਆਉਣ ਵਾਲੇ ਦਿਨਾਂ 'ਚ ਹੋਰ ਵੀ ਵਧਣ ਦੇਖਣ ਮਿਲ ਸਕਦਾ, ਤਾਪਮਾਨ 'ਚ ਕਿ ਵਾਧਾ ਹੋ ਸਕਦਾ ਹੈ?
ਬਿਲਕੁਲ ਜੀ, ਕਿਉਂਕਿ ਹਲੇ WD system ਦੀ ਵੀ ਕੋਈ ਡਿਵੈਲਪਮੈਂਟ ਨਹੀਂ ਦਿਖ ਰਹੀ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਗ੍ਰੈਜੂਅਲੀ ਥੋੜਾ ਹੋਰ ਰਾਈਜ਼ ਵੀ ਟੈਂਪਰੇਚਰ ਕਰ ਸਕਦਾ। ਸੋ hot and dry conditions ਹੀ ਪ੍ਰੀਵੇਲ ਕਰਨ।
ਕੀ ਇਹ ਸਮੇਂ ਤੋਂ ਪਹਿਲਾਂ ਹੋ ਚੁੱਕਿਆ ਇਸ ਵਾਰੀ ਤਾਪਮਾਨ?
ਨਹੀਂ, ਅਸੀਂ ਇਹ ਤਾਂ ਨਹੀਂ ਕਹਿ ਸਕਦੇ, ਕਿਉਂਕਿ ਜੇ ਅਸੀਂ ਪੁਰਾਣੇ ਸਾਲਾਂ ਦੀ ਵੀ ਗੱਲ ਕਰੀਏ ਤਾਂ ਬੜੀ ਵੇਰੀਏਬਲ ਕੰਡੀਸ਼ਨਸ ਅਸੀਂ ਦੇਖ ਰਹੇ ਹਾਂ। ਜਿਵੇਂ ਅੱਜ 42 degree centigrade day time temperature ਦੇਖਿਆ, ਪਿਛਲੇ ਸਾਲ ਇਸੇ ਦਿਨ 39.6 ਡਿਗਰੀ ਸੈਂਟੀਗ੍ਰੇਡ ਸੀ, ਜਦੋਂ ਕਿ 2022 ਦੇ ਵਿੱਚ 42.2 ਡਿਗਰੀ ਸੈਂਟੀਗ੍ਰੇਡ ਸੀ। ਸੋ ਬੜੀ ਵੇਰੀਏਬਿਲਿਟੀ, ਹਾਂਜੀ, ਹਰ ਸਾਲ ਇਹ ਦੇਖਣ ਨੂੰ ਮਿਲਦੀ ਹੈ।
ਬਹੁਤ ਬਹੁਤ ਧੰਨਵਾਦ ਤੁਹਾਡਾ ਮੈਮ। ਸੋ ਦੋਸਤੋ, ਇਹ ਸੀਗੇ ਮੈਮ ਪਵਨੀਤ ਕੌਰ ਨੇ, ਜਿਹਨੇ ਸਾਫ਼ ਤੌਰ ਤੇ ਦੱਸਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਵੈਦਰ ਉਹ ਐਜ਼ it is ਇਸ ਤਰ੍ਹਾਂ ਹੀ ਰਹੇਗਾ, ਕੋਈ ਚੇਂਜਸ ਜਿਹੜੀ ਹੈ ਜ਼ਿਆਦਾ ਦੇਖਣ ਨੂੰ ਨਹੀਂ ਮਿਲਣਗੀਆਂ। ਜ਼ਰੂਰ ਥੋੜਾ 19-21 ਜਿਹੜਾ ਵਾ ਤਾਪਮਾਨ ਵੱਧ ਵੀ ਸਕਦਾ ਹੈ, ਲੇਕਿਨ ਡਰਾਈ ਕੰਡੀਸ਼ਨਸ ਜਿਹੜੀਆਂ ਨੇ ਕੰਟੀਨਿਊ ਹੌਟ ਐਂਡ ਡਰਾਈ ਮੈਂ ਕਹਿ ਸਕਦਾ ਕਿ ਕੰਡੀਸ਼ਨ ਐਜ਼ it is ਹੀ ਰਹਿਣਗੀਆਂ ਔਰ ਬੂੰਦਾਬਾਂਦੀ, ਤੇਜ਼ ਹਵਾਵਾਂ ਇਹ ਹਲੇ ਦੂਰ ਦੂਰ ਤੱਕ ਕਿਤੇ ਵੀ ਨਜ਼ਰ ਨਹੀਂ ਆ ਰਹੀ ਹੈਗੀ। ਸੋ ਅਸੀਂ ਆਸ ਕਰਦੇ ਕਿ ਤੁਹਾਨੂੰ ਸਾਡਾ ਅੱਜ ਦਾ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana Live ਦੇ ਪੇਜ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਹਨੀ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਧੰਨਵਾਦ ਔਰ ਜੁੜੇ ਰਹੋ Ludhiana Live ਦੇ ਨਾਲ।